ਇਹ ਫੋਨ ਕਿਹਦਾ ਆ ਗਿਆ ਵਾ? ਭੈਣ ਜੀ ਦਾ ਇਹ ਤੇ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ, ਵਧੀਆ। ਹਾਂ, ਪਰਿਵਾਰ ਵੀ ਠੀਕ ਆ। ਤੁਸੀਂ ਸੁਣਾਓ, ਠੀਕ ਆ ਬੱਚੇ, ਭਾਜੀ? ਅੱਛਾ ਅੱਛਾ ਅੱਛਾ, ਕੀਤਾ ਸੀ ਫੋਨ ਤੁਸੀਂ? ਕੀ ਆਂਦੀ ਫਿਰ? ਆਹ ਨਹੀਂ, ਠੀਕ ਹੈ ਕਿ ਸਾਰੀ ਗੱਲ ਕਰਨੀ ਸੀ ਤੁਸੀਂ ਇਹਦੀ ਮਾਂ ਨਾਲ। ਮਾਂ ਹੀ ਡਈ ਐ ਇਹਨੂੰ ਸਿਖਾਲਣ ਤੇ ਉਦਾਂ ਹੀ ਕਰੀ ਜਾਣ ਡਈ। ਪਿਓ ਚੰਗਾ ਵਾ, ਪਿਓ ਤੱਕ ਗੱਲ ਜਾਵੇ ਨਾ, ਫੇਰ ਗੱਲ ਦਾ ਹੱਲ ਹੋਣਾ ਵਾ। ਹੱਦ ਹੋਈ ਇਹਦੇ ਵਾਲੀ। ਵੇਖ ਲਓ, ਜੇ ਤੇ ਘਰ ਨਾ ਕੁਝ ਹੋਵੇ ਤੇ ਫੇਰ ਤੇ ਇਦਾਂ ਕਰਦੀ ਚੰਗੀ ਲੱਗਦੀ ਆ। ਸਭ ਕੁਝ ਕੱਪੜੇ ਨਾਲ ਕੱਪੜਾ ਮਿਲਣ ਡਿਆ, ਖਾਣ ਪੀਣ ਨੂੰ ਵਧੀਆ, ਤੇ ਫੇਰ ਵੀ ਇਦਾਂ ਬੱਚਾ ਕਰੇ ਤੇ ਫੇਰ ਚੰਗਾ ਨੀ ਲੱਗਦਾ। ਆਹ ਮੈਂ ਤੇ ਫਿਰ ਤੁਹਾਨੂੰ ਹੀ ਦੱਸਣਾ ਸੀ, ਸਗੋਂ ਭਰਾ ਤੁਹਾਡਾ ਨਾਰਾਜ਼ ਹੋਣ ਡਿਆ ਵੀ ਤੂੰ ਭੈਣ ਜੀ ਨੂੰ ਫੋਨ ਕਿਉਂ ਕੀਤਾ। ਹੁਣ ਮੈਂ ਤੁਹਾਨੂੰ ਦੱਸਣਾ ਸੀ ਵੀ ਆ ਇਦਾਂ ਕਰਨ ਡਈ, ਜਿਹਦੀ ਮਾਂ ਨਾਲ ਗੱਲ ਕਰੋ। ਜੇ ਮੈਂ ਸਿੱਧਾ ਫੋਨ ਕਰਾਂ, ਫੇਰ ਕਹਿਣਾ ਵੀ ਸੱਸ ਗੱਲਾਂ ਕਰਦੀ ਆ। ਆਹੋ, ਚੱਲ ਕੋਈ ਨਹੀਂ, ਆਪੇ ਮਾਂ ਕਰੂਗੀ ਇਹਨੂੰ ਫੋਨ, ਸਮਝਾਊਗੀ ਵੀ ਏਦਾਂ ਨਾ ਕਰ। ਹਾਂਜੀ, ਕੋਈ ਨਹੀਂ ਕੋਈ ਨਹੀਂ, ਆਵਾਂਗੇ ਕਿਸੇ ਦਿਨ, ਆਉਂਦੇ ਆ। ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ। ਚੱਲ ਆ ਵੀ ਚੰਗਾ ਹੋ ਗਿਆ ਵੀ ਇਹਨੇ ਇਹਦੀ ਮਾਂ ਨੂੰ ਫੋਨ ਕਰਤਾ। ਜੇ ਮੈਂ ਫੋਨ ਕਰਦੀ ਨਾ, ਮੇਰੀ ਗੱਲ ਤਾਂ ਤਾਂ ਚੜਨੀ ਸੀ, ਸੱਸ ਨੇ ਫੋਨ ਕੀਤਾ, ਮੰਮੀ ਤੂੰ ਕਿਉਂ ਉਹਦੇ ਪੇਕੇ ਫੋਨ ਕੀਤਾ, ਲਵਲੀ ਨੇ ਨਹੀਂ ਹਟਣਾ। ਕੋਈ ਗੱਲ ਨਹੀਂ, ਪਤਾ ਤੇ ਹੁਣ ਵੀ ਪੈਣਾ, ਇਹਨਾਂ ਔਖੇ ਤੇ ਹੋਣਾ ਹੀ ਆ, ਪਤਾ ਤਾਂ ਲੱਗਣਾ ਹੀ ਆ ਵੀ ਫੋਨ ਕੀਤਾ ਤੇ ਫੇਰ ਗੱਲ ਹੋਈ ਆ। ਹੁੰਦੇ ਰਹਿਣ।
ਰਮਨ, ਸਫਾਈ ਕਰੀ ਜਾਣ ਡਈ ਆ?
ਹਾਂਜੀ, ਫੁਲਕੇ ਲਾਏ ਤੇ ਮੈਂ ਕਿਹਾ ਚੱਲ ਸਾਫ ਸਫਾਈ ਕਰ ਲਾਂ।
ਮੇਰੀ ਗੱਲ ਸੁਣ ਯਾਰ ਰਮਨ, ਮੈਨੂੰ ਤਾਂ ਲੱਗਦਾ ਮੇਰਾ ਖਰੇ ਦਿਮਾਗ ਖਰਾਬ ਹੋ ਜਾਣਾ ਵਾ ਸੋਚ ਸੋਚ ਕੇ।
ਕਿਹੜੀ ਗੱਲੋਂ ਦਿਮਾਗ ਖਰਾਬ ਹੋ ਜਾਣਾ ਵਾ?
ਯਾਰ, ਇੱਕ ਪੰਗਾ ਇਹ ਤਾਂ ਮੈਂ ਹਟਾਉਣਾ ਵਾ ਤੇ ਦੂਜੇ ਫੇਰ ਪਾ ਦਿੰਦੇ ਆ, ਮੈਂ ਦੱਸ ਕੀ ਕਰਾਂ?
ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਇੰਨੀ ਦਿਮਾਗ ਤੇ ਗੱਲ ਨਹੀਂ ਲਾਈਦੀ ਹੁੰਦੀ। ਮੈਂ ਭੈਣ ਜੀ ਨੂੰ ਫੋਨ ਕੀਤਾ ਸੀ, ਮੈਂ ਕਿਹਾ ਵੀ ਆਹ ਕੰਮ ਡਏ ਆ ਕਰਨਾ ਤੇ ਇਹਦੀ ਮਾਂ ਨੂੰ ਦੱਸ ਦੇ ਵੀ ਇਦਾਂ ਡਈ ਕਰਨ, ਤੈਨੂੰ ਸਮਝਾ ਥੋੜਾ ਬਹੁਤਾ ਵੀ ਘਰ ਵਿੱਚ ਕਿੱਦਾਂ ਰਹੀਦਾ ਹੁੰਦਾ ਵਾ।
ਹਾਂ। ਅੱਛਾ। ਹਾਂ। ਫੇਰ ਕੀ ਕਹਿੰਦੀ ਭੈਣ ਜੀ? ਹਾਂ।
ਤਾਂ ਆਂ- ਉਹਦਾ ਆਇਆ ਵਾ ਫੋਨ, ਆਂਦੀ ਮੈਂ ਦੱਸੀ, ਸਾਰੀ ਗੱਲ ਦੱਸਦੀ ਆ ਵੀ ਵਧੀਆ ਮੈਂ ਘਰ ਲੱਭ ਕੇ ਦਿੱਤਾ, ਚੰਗਾ ਮੁੰਡਾ ਲੱਭ ਕੇ ਦਿੱਤਾ, ਨਾ ਕੁਝ ਖਾਵੇ ਨਾ ਪੀਵੇ, ਨੌਕਰੀ ਤੇ ਉਹ ਲੱਗਾ ਵਾ, ਤੇ ਹੋਰ ਤੁਹਾਡੀ ਕੁੜੀ ਨੂੰ ਕੀ ਚਾਹੀਦਾ ਵਾ?
ਅੱਛਾ।
ਖਾਂਦੀ ਪੀਂਦੀ ਉੱਥੇ ਤੰਗ ਜੇ ਉਹ। ਤੇ ਮੈਂ ਕੱਲ ਨੂੰ ਆਂਦੀ, ਮੈਂ ਉਹਨੂੰ ਇਹ ਵੀ ਗੱਲ ਕਹਿਤੀ ਵੀ ਕੱਲ ਨੂੰ ਕੋਈ ਅਬੀ ਨਬੀ ਹੋਊ ਤੇ ਫਿਰ ਮੇਰੇ ਵੱਲ ਨਾ ਆਇਓ, ਮੈਂ ਨਹੀਂ ਜੇ ਕਿਸੇ ਗੱਲ ਦੇ ਵਿੱਚ ਹੈਗੀ।
ਜੇ ਇੰਨਾ ਦਬਕਾ ਮਾਰੇ ਤੇ ਚੱਲ ਇਹਦੇ ਵੀ ਦਿਮਾਗ 'ਚ ਬਹਿ ਜੇ, ਪਰ ਇਹਨੂੰ ਭੂਆ ਦੀ ਕੀ ਪਰਵਾਹ ਵਾ?
ਨਹੀਂ, ਇਹਨੇ ਮਾਰਿਆ ਉਹਨੂੰ, ਇਹਦੀ ਮਾਂ ਨੂੰ ਕਿਹਾ ਵਾ ਤਾਂ ਆਪੇ ਮਾਂ ਇਹਦੀ ਇਹਨੂੰ ਸਮਝਾਊਗੀ ਫੋਨ ਤੇ। ਤੇ ਮੈਂ ਨਾ
ਉਹ ਮਾਂ ਦਾ ਤੇ ਸਾਰਾ ਕਸੂਰ ਆ, ਜਾਂ ਤੇ ਭੈਣ ਜੀ ਕਰਦੀ ਇਹਦੇ ਪਿਓ ਨੂੰ ਫੋਨ, ਮਾਂ ਤੇ ਇਹਦੀ ਸਾਈਡ ਲੈਂਦੀ ਆ ਸਾਰੀ।
ਤੇ ਨਾ ਹੋ ਤੇ ਫਿਰ ਮੈਂ ਭੈਣ ਜੀ ਨੂੰ ਕਹੂੰ ਵੀ ਜਾ ਇਹਨਾਂ ਦੇ ਘਰ, ਇਹਦੇ ਪਿਓ ਨਾਲ ਗੱਲ ਕਰਕੇ ਆ, ਵੀ ਇਹਨੂੰ ਸਮਝਾਓ ਇੱਥੇ ਆਓ। ਉਹ ਨਾ ਡਰਦੇ ਉਦੋਂ ਦੇ ਆਏ ਵੀ ਨਹੀਂਗੇ ਜਦੋਂ ਦੀ ਮੈਂ ਨਹੀਂ ਡਰਾਇੰਗ ਰੂਮ 'ਚ ਗੱਲਾਂ ਬਾਤਾਂ ਦੱਸੀਆਂ ਇਹਦੀਆਂ ਵੀ ਇਦਾਂ ਕਰਦੀ ਇਦਾਂ ਕਰਦੀ।
ਹਾਂ,
ਵੇਖ ਲਓ ਮੁੜ ਕੇ ਆਏ ਵੀ ਨਹੀਂ। ਬੰਦਾ ਸ਼ਰਮ ਹੀ ਕਰਦਾ ਵਾ। ਹੁਣ ਇਹਦੇ ਦਿਮਾਗ 'ਚ ਘੋਲ ਕੇ ਥੋੜਾ ਪਾਉਣਾ ਹੁੰਦਾ ਵਾ ਪਿਓ ਨੇ ਵੀ। ਇਹ ਤਾਂ ਆਪੇ ਬੱਚਿਆਂ ਨੂੰ ਸਮਝ ਚਾਹੀਦੀ ਵੀ ਮੈਂ ਸਹੁਰੇ ਆਈ ਤਾਂ ਮੈਂ ਕਿੱਦਾਂ ਆਪਣਾ ਟਾਈਮ ਪਾਸ ਕਰਨਾ ਵਾ।
ਉਹ ਜਿਹੜਾ ਤੂੰ ਜੰਮਿਆ ਉਹ ਕਦੋਂ ਹੈਗਾ, ਉਹ ਵੀ ਤੇ ਲਾਈ ਲੱਗ ਵਾ, ਜੋ ਕਹਿੰਦੀ ਉਹ ਕਰੀ ਜਾਂਦਾ।
ਕੀ ਕਰਾਂ ਹੁਣ ਮੈਂ, ਦੱਸੋ? ਮੈਨੂੰ ਤਾਂ ਆਪ ਸਮਝ ਨਹੀਂ ਆਉਂਦੀ। ਕੋਈ ਗੱਲ ਨਹੀਂ, ਨਿਕਲ ਆਊਗਾ ਇਸ ਗੱਲ ਦਾ ਹੱਲ। ਹੁਣ ਨਿੱਕੀ ਨਿੱਕੀ ਗੱਲ ਤੇ ਦਿਲ ਤੇ ਲਾਈਏ ਫੇਰ ਤਾਂ ਆਪਾਂ ਅੱਜ ਵੀ ਹੈ ਨਹੀਂ ਤੇ ਕੱਲ ਵੀ ਹੈ ਨਹੀਂ। ਦੱਸਣਾ ਤਾਂ ਵੈਸੇ ਪਿਓ ਨੂੰ ਚਾਹੀਦਾ। ਮਾਂ ਇਹਦੀ ਜਿਹੜੀ ਆ ਨਾ ਉਹ ਚੁੱਪ ਕੀਤੀ ਜੀ ਆ ਤੇ ਇਹਨੂੰ ਕਹਿੰਦੀ ਰਹਿੰਦੀ ਇਦਾਂ ਕਰ ਇਦਾਂ ਕਰ, ਤੂੰ ਉਦਾਂ ਹੀ ਇਹ ਕਰੀ ਜਾਂਦੀ ਆ। ਕੋਈ ਨਹੀਂ, ਨਾ ਹੱਲ ਹੋਇਆ ਤਾਂ ਮੈਂ ਭੈਣ ਜੀ ਨੂੰ ਕਹਿਣਾ ਵੀ ਜਾ ਇਹਨਾਂ ਦੇ ਘਰ ਤੇ ਪਿਓ ਨੂੰ ਸਾਰੀ ਗੱਲ ਦੱਸ ਜਾ ਕੇ।
ਮੇਰੀ ਸੁਣੋ ਗੱਲ।
ਹੁਣ ਕੀ ਹੋ ਗਿਆ ਵਾ?
ਗੱਲ ਕੀ ਹੋਣੀ ਆ, ਸੱਚੀ ਦਿਮਾਗ ਹੀ ਖਰਾਬ ਹੋ ਗਿਆ ਵਾ।
ਫੇਰ ਹੋ ਗਈ ਇਹ ਗੱਲ ਕੋਈ?
ਕਦੀ ਕੋਈ ਗੱਲ, ਕਦੀ ਕੋਈ ਗੱਲ।
ਹੂੰ।
ਗੱਲ ਕੀ ਹੋਣੀ ਆ ਵੀ ਕੱਲ ਨਾ ਉੱਥੇ ਮੈਂ ਬੈਠੀ ਸੀ ਬਾਹਰ ਤੇ ਭੂਆ ਜੀ ਦਾ ਆਇਆ ਫੋਨ।
ਆਹੋ। ਤੈਨੂੰ?
ਮੈਨੂੰ ਆਇਆ, ਅਹੇ ਤੂੰ ਕੀ ਕਰਦੀ ਫਿਰਦੀ ਆ ਘਰ ਦੇ ਵਿੱਚ, ਇਹ ਮੈਨੂੰ ਤੇਰੀ ਸ਼ਿਕਾਇਤ ਮਿਲੀ ਆ, ਉਹ ਆ ਜੇ ਆ, ਕਿੰਨੀਆਂ ਗੱਲਾਂ ਸੁਣਾਈਆਂ।
ਅੱਛਾ। ਹੂੰ। ਅੱਛਾ।
ਮੈਂ ਕਿਹਾ ਭੂਆ ਜੀ ਮੈਂ ਗਲਤੀ ਕਿਹੜੀ ਕੀਤੀ ਹੈ?
ਹੂੰ।
ਅਹੇ ਮੈਨੂੰ ਤੇਰੀ ਮੰਮੀ ਦਾ ਫੋਨ ਆਇਆ ਸੀ, ਇਹ ਉਹ ਮੈਨੂੰ ਦੱਸਣ ਦੀ ਸੀ ਵੀ ਇਦਾਂ ਕਰਕੇ ਘਰ ਦੇ ਵਿੱਚ ਇਦਾਂ ਕਰਦੀ ਹੈ। ਤੇ ਮੈਂ ਕਿਹਾ ਆਪਣੀਆਂ ਨਹੀਂ ਦੱਸਦੇ ਵੀ ਅਸੀਂ ਘਰ ਦੇ ਵਿੱਚ ਕੀ ਕਰਨ ਦੇ ਆ।
ਨਹੀਂ ਤੇ ਤੁਸੀਂ ਕਹਿਣਾ ਸੀ, ਨਹੀਂ ਤੂੰ ਕਹਿਣਾ ਸੀ ਵੀ ਅਸੀਂ ਤੇ ਮੰਗਿਆ ਸੀ ਸਾਰਾ ਦਸ ਹਜ਼ਾਰ ਰੁਪਈਆ ਤੇ ਸਾਰੇ ਰਿਸ਼ਤੇਦਾਰਾਂ ਨੇ ਫੋਨ ਕਰਤਾ ਵੀ ਸਾਡੇ ਕੋਲ ਪੈਸੇ ਮੰਗਦੇ।
ਮੇਰੀਆਂ ਤੇ ਚੁੱਕ ਕੇ ਉਸੇ ਵੇਲੇ ਦੱਸ ਦਿੱਤੀਆਂ। ਮੈਂ ਤੇ ਕਿਹਾ, ਮੈਂ ਕਿਹਾ ਦਸ ਹਜ਼ਾਰ ਰੁਪਈਆ ਮੰਗਿਆ ਸੀ, ਉਹ ਇਹਨਾਂ ਕੋਲ ਦਿੱਤਾ ਨਹੀਂ ਗਿਆ ਤੇ ਥਾਂ ਥਾਂ ਰਿਸ਼ਤੇਦਾਰਾਂ ਨੂੰ ਦੱਸਦੇ ਫਿਰਦੇ, ਕਦੀ ਕਿਸੇ ਨੂੰ ਕਦੀ ਕਿਸੇ ਨੂੰ, ਕੋਈ ਛੱਡਿਆ ਵੀ ਹੈਗਾ ਇਹਨਾਂ ਨੇ?
ਹੂੰ। ਹੱਦ ਹੋਈ ਹੈ ਯਾਰ ਇਹਨਾਂ ਵਾਲੀ ਵੀ।
ਇਹਦੇ ਵਿੱਚ ਬੇਇੱਜ਼ਤੀ ਸਾਡੀ ਨਹੀਂ ਹੋਂਦੀ, ਇਹਨਾਂ ਦੀ ਹੋਂਦੀ ਆ।
ਵੱਖ ਹੋਣ ਦਾ ਕੀ ਫਾਇਦਾ, ਪੈਲੀ ਸਾਡੇ ਨਾਂ ਨਹੀਂ ਹੈਂ।
ਆਖਣਾ ਨਹੁੰ ਪੁੱਤ ਰੋਂਦੇ ਫਿਰਦੇ ਆ ਤੇ ਇਹਨਾਂ ਨੂੰ ਕਿੱਧਰ ਦੇ ਚਾ ਚੜੇ।
ਉਦਾਂ ਦੇ ਜੀ ਅਸੀਂ ਵੱਖ ਹੋਣਾ ਵੱਖ ਹੋਣਾ, ਵੱਖ ਤੇ ਹੁੰਦਾ ਚਾਹੀਦਾ ਫਿਰ ਸਾਰਾ ਕੁਝ ਅੱਡ ਉੱਡ ਕਰ ਲੈਣਾ ਸਾਡੇ ਨਾਲ।
ਜੇ ਇੰਨਾ ਹੀ ਫਿਕਰ ਹੋਵੇ ਐਵੇਂ ਜਾਣ ਕੇ ਹੀ ਬਸ।
ਘਰ ਤੇ ਨਹੀਂ ਪਤਾ ਕਿਤੇ ਤੁਹਾਡੇ ਉੱਥੇ?
ਨਹੀਂ ਘਰ ਨੀ ਗਾ ਹਾਲੇ ਪਤਾ ਹੈਗਾ, ਉਹਦਾ ਕਹਿੰਦੇ ਕਿ ਮੈਂ ਇਹ ਤੇਰੀ ਮੰਮੀ ਨੂੰ ਪਿੰਡ ਫੋਨ ਲਾਉਣਾ ਵਾ, ਭੂਆ ਜੀ ਕਹਿੰਦੇ ਸੀ।
ਤੂੰ ਕਹਿਣਾ ਸੀ ਦੱਸਣਾ ਦੱਸ ਦੋ।
ਤੇ ਮੈਂ ਕਿਹਾ ਕੋਈ ਨਹੀਂ ਦੱਸ ਦੋ, ਮੇਰੀ ਇਹਦੇ ਵਿੱਚ ਕਿਹੜੀ ਗਲਤੀ ਕੋਈ।
ਆਹ ਕੋਈ ਨਹੀਂ ਕਰ ਲਾਂਗੇ ਗੱਲ ਅਸੀਂ ਯਾਰ ਬਾਅਦ।
ਇਹਨਾਂ ਇਰਾਦੇ ਹੋਣੇ ਆ ਵੀ ਹੁਣ ਉਧਰੋਂ ਵੀ ਇਹਦੀ ਗੁੱਤਨੀ ਪਟਾਉਂਦੇ ਆ ਤੇ ਇਧਰੋਂ ਵੀ ਕਰਾ- ਕਰਾਉਂਦੇ ਆ ਕੁਛ ਨਾ ਕੁਛ।
ਕੋਈ ਗੱਲ ਨਹੀਂ ਕਰਨ ਦੇ ਜਿੱਥੋਂ ਤੱਕ ਜ਼ੋਰ ਲੱਗਦਾ ਲਾ ਲੈਂਦੇ ਇਹਨਾਂ ਨੂੰ।
ਆਪੇ ਚੰਗੇ ਭਲੇ ਬਣ ਗਏ ਆ ਘਰ ਦੇ ਵਿੱਚ।
ਹੁਣ
ਪਹਿਲਾਂ ਨਹੀਂ ਜਦੋਂ ਕਰਨ ਦਾ ਕੰਮ ਬਣਾਉਣਾ ਸੀ, ਨਹੀਂ ਇਹ ਉਹਨੂੰ ਹੀ ਪੈਸੇ ਦੇਣੇ, ਉਹਨੂੰ ਹੀ ਦੇਣੇ ਆ। ਗੱਡੀ ਲੈਣ ਵਾਰੀ ਉਦੋਂ ਇਹਨਾਂ ਨੇ ਸਾਨੂੰ ਉਹ ਪੈਲੀ ਚੋਂ ਹਿੱਸਾ ਨੀ ਦਿੱਤਾ ਜਿਹੜੀ ਉਹ ਵੇਚੀ।
ਆਹੋ। ਓਏ ਉਹ ਜੇ ਪੈਲੀ ਅਸੀਂ ਵੇਚਣੀ ਨਹੀਂ ਤੇ ਉਹਨਾਂ ਨੂੰ ਠੇਕੇ ਤੇ ਵੀ ਲੈਣ ਦੇਣ ਦੇ। ਕਹਿੰਦੇ ਵੀ ਠੇਕੇ ਤੇ ਵੀ ਨਹੀਂ ਲੈਣੀ ਤੁਸੀਂ, ਅਸੀਂ ਕਪੱਤ ਕਰ ਲੈਣਾ ਤੁਹਾਡੇ ਨਾਲ।
ਨਾ ਸਾਨੂੰ ਉਹ 'ਚੋਂ ਕੋਈ ਪੈਸਾ ਦਿੱਤਾ, ਮੁੜ ਕੇ ਜੇ ਕੋਈ ਆਈ ਫਸਲ ਆਈ ਕੋਈ ਨਾ ਕੋਈ ਉਹਦੇ ਵਿੱਚੋਂ ਦਿੱਤਾ। ਜੇ ਹੁਣ ਮੁੰਡਾ ਬਾਹਰੋਂ ਘਲਾਉਂਦਿਆ ਉਹਦੇ ਵਿੱਚੋਂ ਕਦੇ ਇੱਕ ਰੁਪਈਆ ਨਹੀਂ ਦਿੱਤਾ। ਅਸੀਂ ਮਾੜੇ ਹੋ ਗਏ ਹੋਏ ਚੰਗੇ ਰਹਿ ਗਏ ਘਰ ਦੇ ਵਿੱਚ।
ਕੋਈ ਗੱਲ ਨਹੀਂ, ਮੈਂ ਕਰਨਾ ਡੈਡੀ ਨਾਲ ਗੱਲ ਵੀ ਏਦਾਂ ਨੀ ਗਾ ਸਰਕਲ ਚੱਲਣਾ ਇਹ।
ਇਹਨਾਂ ਸ਼ਦਾਈ ਸਮਝਿਆ ਵੀ ਸ਼ਦਾਈ ਹੈ, ਨਾਲੇ ਚੰਗੇ ਬਣਦੇ ਫਿਰਦੇ, ਨਾ ਰਿਸ਼ਤੇਦਾਰਾਂ ਦੇ ਬਣਦੇ ਫਿਰਦੇ ਸਾਨੂੰ।
ਉਹ ਚੱਲ ਕੋਈ ਗੱਲ ਨਹੀਂ, ਜਾ ਕੰਮ ਧੰਦਾ ਕਰ ਉੱਠ ਕੇ।
ਏਦਾਂ ਫਿਰ ਥੋੜਾ ਰਹਿਣ ਨੂੰ ਜੀ ਕਰਦਾ ਨਾਲ ਏਦਾਂ ਤੇ ਫਿਰ ਆਖੀਦਾ ਵੀ ਚੱਲ ਆਪੋ ਆਪਣੀ ਪਕਾਓ ਤੇ ਫਿਰ ਖਾਓ।
ਰੋਜ਼ ਦਿਹਾੜੀ ਉਹ ਚੀਓ ਵਾਟਾ ਪਾ ਛੱਡਦੀ। ਚੱਲ ਮੈਂ ਬਾਹਰੋਂ ਫੇਰਾ ਮਾਰ ਆਵਾਂ ਪੈਲੀ ਚੋਂ।
ਹੋ ਆਓ, ਕੋਈ ਨੀ।
ਆਹੋ।
ਮੰਮੀ,
ਹਾਂਜੀ।
ਮੇਰੀ ਗੱਲ ਸੁਣਿਓ ਮਾੜੀ ਜਿਹੀ।
ਹਾਂ ਦੱਸ।
ਕੱਲ ਤੁਸੀਂ ਭੂਆ ਜੀ ਨੂੰ ਫੋਨ ਕੀਤਾ ਸੀ?
ਆਹ ਮੈਂ ਕੀਤਾ ਸੀ।
ਨਹੀਂ, ਕੀ ਤੁਸੀਂ ਉਹਨਾਂ ਨੂੰ ਦੱਸਦੇ ਫਿਰਦੇ ਆ?
ਵੱਧ ਤਾਂ ਕੁਛ ਨਹੀਂ ਦੱਸਿਆ, ਜੋ ਤੁਸੀਂ ਕਰਨ ਦੇ ਉਹੀ ਦੱਸਿਆ ਮੈਂ।
ਨਹੀਂ, ਅਸੀਂ ਮੰਮੀ ਕੀ ਕਰਨ ਦੇ ਆ, ਪਹਿਲਾਂ ਇਹ ਦੱਸੋ ਹਾਂ। ਜੋ ਤੁਸੀਂ ਕਰਨ ਦੇ ਆਪਣੀ ਕਹਿੰਦਾ ਦੱਸਿਆ ਕਰੋ ਤਾਂ ਸਾਡੀ ਦੱਸ ਦਿਆ ਕਰੋ ਵੀ ਇਹ ਇਹ ਕਿਉਂ ਕਰਨ ਦੇ ਆ।
ਪਿਓ ਤੁਹਾਡੇ ਨੇ ਕਿੱਦਾਂ ਮਿਹਨਤ ਕਰ ਕਰਕੇ ਨਾ ਤੇ ਫੇਰ ਆਪਣੀ ਜ਼ਮੀਨ ਬਣਾਈ ਸੀਗੀ, ਤੇ ਤੁਹਾਨੂੰ ਕੁਛ ਪਤਾ ਹੀ ਨਹੀਂ। ਤੁਸੀਂ ਸਾਨੂੰ ਕਦੀ ਬਹਾਨੇ ਮਾਰਦੇ ਜੇ ਅਸੀਂ ਲਿਮਟ ਬਣਾਉਣੀ ਆ, ਕਦੀ ਕੁਛ ਕਰਨਾ ਵਾ ਤੇ ਵੇਚਣੀ ਆ ਤੁਸੀਂ, ਲਿਮਟ ਨੀ ਗੀ ਬਣਾਉਣੀ। ਕੋਈ ਅਕਲ ਨੂੰ ਹੱਥ ਮਾਰੋ। ਸਾਡੇ ਅਸੀਂ ਨਾ ਇਹ ਕੰਮ ਪਿੱਛੇ ਵੇਖੇ ਤੇ ਨਾ ਗਾੜੀ ਵੇਖੇ ਆ।
ਤੇ ਮੰਮੀ, ਸਾਡਾ ਕਿਹੜਾ ਜੀ ਕਰਦਾ ਇਹ ਵਾਲਾ ਕੰਮ ਕਰਨ ਨੂੰ?
ਨੌਵਾਂ ਧੀਆਂ ਪੁੱਤ ਏਦਾਂ ਨਹੀਂ ਕਰਦੀਆਂ।
ਅਸੀਂ ਮਜਬੂਰ ਹੋ ਕੇ ਡਏ ਆ।
ਜੇ ਬੰਦਾ ਗਲਤ ਹੋਵੇ ਨਾ ਤੇ ਜਨਾਨੀ ਉਹਨੂੰ ਸਮਝਾਉਂਦੀ ਆ ਵੀ ਆਪਾਂ ਏਦਾਂ ਨਹੀਂ ਏਦਾਂ ਕਰ ਲਈਏ, ਤੇ ਜੇ ਜਨਾਨੀ ਗਲਤ ਹੋਵੇ ਤਾਂ ਬੰਦਾ ਸਮਝਾਉਂਦਾ ਵਾ ਵੀ ਏਦਾਂ ਕਰੀਏ। ਤੁਸੀਂ ਤਾਂ ਦੋਵੇਂ ਜੀ ਇੱਕੋ ਰਸਤੇ ਤੁਰ ਪਏ ਜੇ।
ਉਹ ਮੰਮੀ, ਸਮਝਾਉਣ ਹੀ ਦਏ ਆ ਇੱਕ ਦੂਜੇ ਨੂੰ, ਜਦੋਂ ਫਿਰ ਸਾਡੀ ਕੋਈ ਗੜੀ ਕੋਈ ਸੁਣੇ ਹੀ ਨਾ, ਤਾਂ ਅਸੀਂ ਦੋਵੇਂ ਜੀ ਦੱਸ ਕਿਹੜੇ ਖੂਹ ਵਿੱਚ ਪੈ ਜਾਈਏ, ਇਹ ਦੱਸੋ।
ਆ ਲਾਗੇ ਉਹਨਾਂ ਨੂੰ ਪੈਲੀ ਦੇ ਕੇ ਤੇ ਅਸੀਂ ਮੂੰਹ ਲੋਕਾਂ ਨੂੰ ਪਿੰਡ 'ਚ ਕੀ ਵਿਖਾਲਾਂਗੇ? ਉਹਨਾਂ ਨੇ ਤਾਂ ਉਸੇ ਵੇਲੇ ਪਿੰਡ ਵਿੱਚ ਰੌਲਾ ਪਾ ਦੇਣਾ ਵੀ ਪਿਓ ਬਣਾਉਂਦਾ ਸੀ ਤੇ ਵੇਖਿਆ ਲਈ ਕਿ ਨਹੀਂ ਮੁੰਡੇ ਕੋਈ ਪੈਲੀ।
ਤੇ ਫਿਰ ਸਾਨੂੰ ਥੋੜਾ ਬਹੁਤਾ ਖਰਚਾ ਦੇ ਦਿਆ ਕਰੋ, ਉਹ ਬੰਨੇ ਵੀ ਨਹੀਂ ਤੁਸੀਂ ਜਾਂਦੇ।
ਦਿੱਤਾ ਤਾਂ ਹੈਗਾ ਤੁਹਾਨੂੰ ਪੈਲੀ ਦਾ ਹਿੱਸਾ, ਉਹ 'ਚ ਕਰੋ ਕਮਾਈ ਤੇ ਖਾਓ, ਤੇ ਤਨਖਾਹ ਤੁਹਾਡੀ ਆਉਂਦੀ ਉਹ ਖਾਓ।
ਮੰਮੀ, ਉਹਦੇ ਵਿੱਚੋਂ ਨਿਕਲਣਾ ਕੀ, ਪਹਿਲਾਂ ਮੈਨੂੰ ਇਹ ਦੱਸੋ। ਉਹ ਮੰਮੀ, ਉਹਦੀ ਨੀਵੇਂ ਥਾਂ ਪੈਲੀ ਆ, ਉਹਦੇ ਵਿੱਚ ਮੈਨੂੰ ਇਹ ਦੱਸੋ ਵੀ ਨਿਕਲਣਾ ਕੀ ਆ? ਟਾਵਾਂ ਟਾਵਾਂ ਤੇ ਬੂਟਾ ਉਹਦੇ ਵਿੱਚ।
ਮੇਰੀ ਸੁਣ ਗੱਲ, ਅਜੇ ਤਾਂ ਕਣਕ ਬੀਜੀ ਨੂੰ ਮਹੀਨਾ ਹੀ ਹੋਇਆ ਵਾ ਤੇ ਹੁਣੇ ਨਾ ਟਰਾਲੀਆਂ ਭਰ ਕੇ ਤੇ ਮੰਡੀ ਚੱਲ ਜਾਣ ਤੁਹਾਡੀਆਂ। ਕੋਈ ਖਾਦ ਪਾਣੀ ਦਵਾਈ ਉਹਨੂੰ ਪਾਓਗੇ ਨਾ ਤੇ ਫੇਰ ਹੀ ਕਣਕ ਨਿਕਲਣੀ ਆ। ਕੋਈ ਗੱਲ ਨਹੀਂ, ਵੇਖੀ ਨਾ ਨਿਕਲੂ ਤੇ ਗੱਲ ਕਰੀ।
ਤੇ ਤੁਸੀਂ ਵੀ ਕੱਢਦੇ ਰਹੇ ਅੱਗੇ ਅੱਗੇ ਗੱਲਾਂ ਕਰਦੇ ਨਹੀਂ ਹੁੰਦੇ, ਕਰਦੇ ਨਹੀਂ ਹੁੰਦੇ ਵੀ ਉਹ ਚੋਂ ਨਿਕਲਦਾ ਕੱਖ ਨਹੀਂ, ਉਹ ਚੋਂ ਇਹ ਆ, ਉਹ ਚੋਂ ਇਹ ਆ।
ਤੇ ਸਭ ਕੁਝ ਬਣਾਇਆ ਵਾ। ਤੇ ਤੇ ਪੁੱਤ ਵੰਡੇ ਆਉਂਦੀ ਸਾਰਿਆਂ ਨੂੰ ਆਈ, ਤੁਹਾਨੂੰ ਕਿਹੜੀ ਕੱਲਿਆਂ ਨੂੰ ਹੀ ਉਹ ਨੀਵੀਂ ਦੇਤੀ ਆ? ਸਾਨੂੰ ਵੀ ਓਨੀ ਮਿਲੀ ਆ ਤੇ ਕਰਨ ਦੇ ਹਿੱਸੇ ਵੀ ਓਨੀ ਆਈ ਆ। ਹਾਂ, ਗੱਲਾਂ ਨਹੀਂ ਲਾਈਦੀਆਂ ਹੁੰਦੀਆਂ।
ਨਾ ਤੁਸੀਂ ਸਾਨੂੰ ਕੋਈ ਪੈਸਾ ਦਿੰਦੇ ਨਾ ਕੁਛ ਹੋਰ, ਤੇ ਨਾਲੇ ਵਾਧੂ ਦਾ ਸਾਨੂੰ ਰਿਸ਼ਤੇਦਾਰਾਂ ਵਿੱਚ ਤੁਸੀਂ ਬਦਨਾਮ ਕਰਨ ਦੇ ਆ।
ਅਸੀਂ ਪੈਲੀ ਤੁਹਾਨੂੰ ਵੇਚਣ ਨੂੰ ਨਹੀਂ ਦਿੱਤੀ, ਤੁਸੀਂ ਲੋਕਾਂ ਨੂੰ ਵੇਚ ਦਿਓ। ਉਹ ਕੰਮ ਨਹੀਂ ਜੇ ਤੁਹਾਡਾ ਬਣਨਾ। ਜੇ ਤੁਸੀਂ ਇੱਥੇ ਰਹਿਣਾ ਤਾਂ ਠੀਕ ਆ, ਨਹੀਂ ਤਾਂ ਤੁਸੀਂ ਆਪਣਾ ਵੇਖੋ। ਤੁਹਾਡੇ ਵਾਲੀ ਤਾਂ ਉਹੀ ਹੱਦ ਹੋ ਗਈ ਆ।
ਆਹੋ, ਤੁਹਾਨੂੰ ਕੀ ਲੱਗੇ ਅਸੀਂ ਘਰ ਦੇ ਵਿੱਚ ਰਹੀਏ ਭਾਵੇਂ ਨਾ ਰਹੀਏ, ਜੇ ਤੁਹਾਡੇ ਕੋਲ ਲੱਗੀ ਹੈ ਤੇ ਫੇਰ ਹੀ ਆ।
ਦੱਸ ਇਹ ਉਹ ਚੋਂ ਨਿਕਲਣਾ ਕੀ ਆ? ਕਣਕ ਬੀਜੀ ਨੂੰ ਤਾਂ ਮਹੀਨਾ ਹੋਇਆ ਵਾ ਤੇ ਨਿਕਲੂਗਾ ਹੀ ਕੁਛ ਨਾ ਕੁਛ। ਤੁਹਾਡਾ ਤਾਂ ਇਰਾਦਾ ਵੀ ਪਹਿਲਾਂ ਵਾਂਗੂ ਨਾ ਫਸਲ ਵੱਲ ਵੇਖੀਏ ਵੀ ਕੀ ਉੱਥੇ ਹੋਇਆ ਵਾ ਕੀ ਨਹੀਂ ਹੋਇਆ, ਡੈਡੀ ਜਾਵੇ ਡੈਡੀ ਵੇਖੇ, ਪੈਸੇ ਮੰਗੀਏ ਤੇ ਕਦੀ ਬਈਏ ਗੱਡੀ ਤੇ ਕਦੀ ਮੋਟਰਸਾਈਕਲ ਤੇ ਚੜੀਏ ਤੇ ਚੱਲ ਵਾਂਡੇ ਤੁਰੇ ਫਿਰੀਏ। ਹੁਣ ਇਹ ਕੰਮ ਤੁਸੀਂ ਨਾ ਸੋਚ ਵਿਚਾਰ ਕੇ ਹੀ ਕਰੋਗੇ।
ਹਾਏ ਠੰਡ ਹੀ ਬੜੀ ਆ ਤੇ ਇਹੋ ਜਿਹੇ ਚ ਕੰਮ ਵੀ ਕੀ ਕਰਨਾ। ਕਿੰਨੇ ਦਿਨ ਹੋ ਗਏ ਕਿਤੇ ਧੁੱਪ ਨਹੀਂ ਲੱਗੀ, ਨਾ ਕੱਪੜੇ ਸੁੱਕਦੇ ਈ ਓ ਤੇ ਨਾ ਹੋਰ ਕਿਤੇ ਬੰਦਾ ਬਾਹਰ ਧੁੱਪੇ ਘੜੀ ਬਵੇ।
ਮੰਮੀ ਕੀ ਡੇ ਜੇ ਕਰਨਾ?
ਕਰਨਾ ਕੀ ਆ, ਕੰਮ ਕੁਮ ਕਰਕੇ ਇੱਥੇ ਆਣ ਕੇ ਬਹਿ ਗਈ, ਠੰਡ ਹੀ ਬੜੀ ਆ ਤੇ।
ਤੂੰ ਮੇਰੀ ਗੱਲ ਸੁਣੋ ਗਾਂ, ਜ਼ਰੂਰ ਰਿਸ਼ਤੇਦਾਰ ਇਕੱਠੇ ਕਰਕੇ ਤੇ ਬਿਪਤਾ ਪਾਉਣੀ ਆ ਘਰ 'ਚ, ਤੇ ਪਹਿਲਾਂ ਹੀ ਸਾਡੇ ਨਾਲ ਵਾ ਦੋ ਹੁਣ ਜੇ ਦੇ ਹੀ ਦਿੱਤੀ ਆ ਸਾਨੂੰ ਤੇ। ਨਾਲੇ ਤੁਸੀਂ ਰਿਸ਼ਤੇਦਾਰਾਂ ਨੂੰ ਫੋਨ ਕਰਨ ਡੇ ਜੇ, ਮੇਰੇ ਕੋਲ ਰੁਪਿੰਦਰ ਨੇ ਦੱਸਿਆ ਮੈਨੂੰ ਵੀ ਕਦੀ ਕਿਸੇ ਨੂੰ ਫੋਨ ਕਰਦੇ, ਕਦੀ ਕਿਸੇ ਨੂੰ।
ਨਾ ਲਵਾਇਆ ਜਿਆਦੀ ਗੱਲ ਆ।
ਭੂਆ ਨੂੰ ਘਰੇ ਤੁਸੀਂ ਫੋਨ ਕੀਤਾ, ਉਹਨੂੰ ਕਰਨ ਨੂੰ ਕੀਤਾ ਤੁਸੀਂ?
ਕੀਤਾ ਮੈਂ ਕਰਨਾ ਨਹੀਂ ਉਹਨੂੰ, ਡਰ ਵਾ ਤੁਹਾਡਾ ਮੈਨੂੰ ਕੋਈ? ਭੂਆ ਨੂੰ ਫੋਨ ਕੀਤਾ।
ਤੇ ਆਪਣੀਆਂ ਗੱਲਾਂ ਨਹੀਂ ਦੱਸੀਆਂ ਵੀ ਅਸੀਂ ਕੀ ਕਰਨੇ ਉਹਨਾਂ ਨੂੰ?
ਅਸੀਂ ਕੀ ਕਰਨੇ ਆ? ਜਿਹੜੀਆਂ ਸਾਡੀਆਂ ਗੱਲਾਂ ਤੁਸੀਂ ਦੱਸ ਦਿਓ, ਤੁਹਾਡੀਆਂ ਅਸੀਂ ਦੱਸੀਆਂ, ਸਾਡੀਆਂ ਤੁਸੀਂ ਦੱਸੋ ਹੁਣ।
ਉਹ ਆ- ਉਹਨਾਂ ਤੁਹਾਡੇ ਵੱਲ ਦੀ ਗੱਲ ਕਰਨੀ, ਸਾਡੇ ਵੱਲ ਦੀ ਥੋੜੀ ਕਰਨੀ।
ਕਿਉਂ ਸਾਡੇ ਵੱਲ ਦੀ ਗੱਲ ਕਿਉਂ ਕਰਨੀ ਹੈ? ਇੱਥੇ ਸੱਦ ਲਓ ਤੇ ਮੈਂ ਉਹਨੂੰ ਕਹਿ ਦੂੰ, ਜਿਹੜਾ ਸੱਚਾ ਵਾ ਉਹਨੂੰ ਸੱਚਾ ਕਹਿ ਦੇ, ਜਿਹੜਾ ਝੂਠਾ ਨੂੰ ਝੂਠਾ ਕਹਿ ਦੇ। ਸੱਦੋ ਤਾਂ ਸਹੀ ਇੱਕ ਵਾਰ।
ਉਹ ਲੋਕਾਂ ਦੇ ਮਾਂ ਪਿਓ ਆ ਕਿਤੇ ਨਿਆਣੇ ਇੱਕ ਵਾਰੀ ਮੂੰਹੋਂ ਚੀਜ਼ ਮੰਗਦੇ ਉਸੇ ਵੇਲੇ ਦੇ ਦਿੰਦੇ ਆ। ਅਸੀਂ ਦੌੜ ਚੱਲੇ ਆ ਕਿਤੇ ਲੈ ਕੇ ਉਹਨੂੰ ਪੈਲੀ ਨੂੰ? ਨਾਲੇ ਜਦੋਂ ਹੋ ਹੀ ਵੱਖੋ ਵੱਖ ਗਏ ਤੇ ਫੇਰ ਕਾਹਦੀ ਗੱਲ ਐ ਇਹ 'ਚ?
ਜੇ ਲੋਕਾਂ ਦੇ ਮਾਪਿਓ ਚੰਗੇ ਆ ਨਾ ਤੇ ਲੋਕਾਂ ਵੱਲ ਚਲ ਜਾਓ, ਅਸੀਂ ਤਾਂ ਸਾਰੀ ਉਮਰ ਮਾੜੇ ਹੀ ਰਹੇ। ਨਾਲੇ ਤੁਹਾਨੂੰ ਘਰ ਕੁੱਲਾ ਬਣਾਤਾ, ਪੈਲੀ ਬਣਾਤੀ ਪਿਓ ਤੁਹਾਡੇ ਨੇ, ਤੇ ਹੁਣ ਹੀ ਮਾੜੇ ਆ।
ਉਹ ਪੈਲੀ ਤੇ ਬਣਾਤੀ, ਅਸੀਂ ਕਦੋਂ ਕਿਹਾ ਵੀ ਨਹੀਂ ਬਣਾਈ? ਤੇ ਗਾਂਹ ਹੁਣ ਸਾਡੇ ਹਿੱਸੇ ਹੀ ਆਉਣੀ ਆ ਉਹ।
ਤੇ ਹਿੱਸੇ ਆਉਣੀ ਤੇ ਤੈਨੂੰ ਦਿੱਤੀ ਤੇ ਹੈਗੀ ਪੈਲੀ।
ਉਹ ਦਿੱਤੀ ਤੇ ਹੈਗੀ, ਮੇਰੇ ਨਾਂ ਕਰਾਓ, ਭਾਵੇਂ ਮੈਂ ਠੇਕੇ ਤੇ ਦਵਾਂ, ਭਾਵੇਂ ਮੈਂ ਵੇਚਦਾ, ਮੈਂ ਜੋ ਮਰਜ਼ੀ ਕਰਾਂ।
ਅਸੀਂ ਸ਼ਰੀਕਾਂ ਨੂੰ ਆਪਣੀ ਪੈਲੀ 'ਚ ਨਹੀਂ ਵੜਨ ਦੇਣਾ, ਮੈਂ ਤੈਨੂੰ ਸਿੱਧੀ ਪੱਧਰੀ ਗੱਲ ਦੱਸਦਾ।
ਤੇ ਕਿਸੇ ਨੂੰ ਨਾ ਕਿਸੇ ਨੂੰ ਤੇ ਮੈਂ ਦੇਣੀ ਆ ਠੇਕੇ ਤੇ, ਤੁਸੀਂ ਰੱਖ ਲਿਓ।
ਅਸੀਂ ਨਹੀਂ ਰੱਖਦੇ, ਤੁਹਾਡੀ ਪੈਲੀ ਰੱਖ ਕੇ ਇੱਥੇ ਰੋਜ਼ ਕੁੱਤੀ ਚੀਕਾ ਇਹੋ ਰਿਹਾ ਕਰੂ।
ਲੈ, ਕਿਸੇ ਪਾਸੇ ਵੀ ਨਹੀਂ ਤੁਸੀਂ ਲੱਗਦੇ, ਅਸੀਂ ਵੀ ਨਹੀਂ ਰੱਖਦੇ ਤੇ ਕਿਸੇ ਨੂੰ ਨਹੀਂ ਦੇਣ ਦੇਣੀ, ਇਹ ਕਿੱਦਾਂ ਦੀ ਗੱਲ ਹੋਈ ਭਲਾ?
ਮੇਰੀ ਗੱਲ ਸੁਣ, ਤੂੰ ਕੀ ਗੱਲ ਆ, ਹੱਥਾਂ ਨੂੰ ਮਹਿੰਦੀ ਲਾਈ ਵੀ ਤੂੰ ਕੰਮ ਨਹੀਂ ਕਰ ਸਕਦਾ, ਤੂੰ ਠੇਕੇ ਤੇ ਦੇਣੀ ਆ?
ਤੇ ਮੈਂ ਹੁਣ ਉੱਧਰ ਦਾ ਕਰਾਂ ਕਿ ਜਾਂ ਇੱਧਰ ਦਾ ਕਰਾਂ? ਉੱਥੇ ਵੀ ਜਾਣਾ ਪੈਂਦਾ ਉਹ।
ਫੇਰ ਜਾਣਾ ਪੈਂਦਾ। ਤਿੰਨ ਕਿੱਲੇ ਆ, ਕਿੰਨੇ ਕੁ ਮਰੱਬੇ ਆ ਵੀ ਤੇਰੇ ਕੋਲ ਸਾਂਭੇ ਨਹੀਂ ਜਾਂਦੇ, ਤੂੰ ਵੀ ਠੇਕੇ ਤੇ ਦੇਣ ਡਿਆ।
ਮੇਰੇ ਕੋਲ ਨੀ ਦੋ ਦੋ ਕੰਮ ਹੁੰਦੇ, ਇੱਕੋ ਕੰਮ ਹੀ ਹੁੰਦਾ ਹੁੰਦਾ।
ਨਹੀਂ ਹੁੰਦਾ ਤੇ ਫਿਰ ਤਨਖਾਹ ਵਰਤ ਲਿਆ ਕਰ, ਪਿਓ ਤੇਰਾ ਵਾਲਿਆ ਕਰੂਗਾ। ਹੱਦ ਹੋ ਗਈ ਆ।
ਉਹ ਮੈਂ ਉਹੀ ਤੇ ਕਹਿਣ ਡਿਆ ਵਾਂ ਵੀ ਠੇਕੇ ਤੇ ਤੁਸੀਂ ਲੈ ਲਓ, ਤੁਸੀਂ ਉਹਨਾਂ ਨੂੰ ਵੀ ਕਹਿ ਤਾ ਵਾ ਵੀ ਜੇ ਤੁਸੀਂ ਠੇਕੇ ਤੇ ਲਈ ਤੇ ਤੁਹਾਡੇ ਨਾਲ ਕਪੱਤ ਹੋ ਜਾਣਾ, ਇਹ ਕਿੱਦਾਂ ਦੀ ਗੱਲ ਹੋਈ ਭਲਾ?
ਨਹੀਂ, ਅਸੀਂ ਨਹੀਂ ਠੇਕੇ ਤੇ ਲੈਣੀ, ਆਪਣੀ ਵਾਹ ਦਿਖਾ ਤੇ ਨਾ ਨਹੀਂ ਹੋਣੀ। ਪੰਜਾਬੀ ਵਿੱਚ ਤੈਨੂੰ ਮੈਂ ਦੱਸਦਾ, ਘੜੀ ਘੜੀ ਸਾਡਾ ਸਿਰ ਨਾ ਖਾ, ਨਾ ਕਰ ਦੋ ਨਾ ਕਰ ਦੋ, ਇੱਕੋ ਗੱਲ ਕਰੀ ਜਾਣਾ ਬਸ।
ਹੱਦ ਹੋ ਗਈ ਆ, ਨਹੀਂ ਨਾ ਕਰਨੀ ਤੇ ਫਿਰ ਜੰਮਦੇ ਹੀ ਨਾ।
ਜ਼ਬਾਨ ਵੇਖ, ਜੇ ਪੈਲੀ ਨਾ ਨਹੀਂ ਨਾ ਕਰਨੀ ਤੇ ਜੰਮਦੇ ਹੀ ਨਾ। ਪੁੱਤ ਚੱਲ ਕੋਈ ਗੱਲ ਨਹੀਂ, ਸਾਡੇ ਕੋਲ ਗਲਤੀ ਹੋ ਗਈ, ਹੁਣ ਤੁਸੀਂ ਗਲਤੀ ਗਾੜੀ ਸੁਧਾਰ ਲਿਓ, ਤੁਸੀਂ ਨਾ ਨਾ ਇਹ ਗਲਤੀਆਂ ਕਰਿਓ ਹੁਣ। ਹੁਣ ਕਿੱਡਾ ਗੁੱਸਾ ਲੱਗਾ, ਭੂਆ ਨੂੰ ਫੋਨ ਕੀਤਾ। ਕਰਨਾ ਨਹੀਂ ਭੂਆ ਨੂੰ ਫੋਨ, ਕਿਹਨੂੰ ਕਰਾਂ? ਹੱਦ ਹੋ ਗਈ ਇਹਨਾਂ ਵਾਲੀ।
ਰਮਨ, ਬੜਾ ਰੌਲਾ ਪੈਣ ਡਿਆ, ਕੀ ਗੱਲ ਹੋਈ? ਮੈਂ ਤਾਂ ਅੱਗੇ ਬਾਹਰ ਖਲੋਤਾ ਗੇਟ 'ਚ।
ਰੌਲਾ ਕੀ ਪੈਣਾ ਵਾ, ਮੁੰਡਾ ਤੁਹਾਡਾ ਆਇਆ ਸੀ ਮੇਰੇ ਵੱਲ।
ਕੀ ਕਹਿੰਦਾ?
ਪੈਲੀ ਨਾ ਕਰੋ, ਨਾਲੇ ਮੰਮੀ ਤੂੰ ਭੂਆ ਨੂੰ ਫੋਨ ਕੀਤਾ ਸੀ? ਮੈਂ ਕਿਹਾ ਮੈਂ ਕੀਤਾ ਸੀ। ਇਹ ਕਿਉਂ ਕੀਤਾ ਸੀ? ਮੈਂ ਕਿਹਾ ਮੈਨੂੰ ਡਰ ਵਾ ਤੁਹਾਡਾ, ਕਰਨਾ ਨਹੀਂ ਮੈਂ। ਇਹ ਸਾਡੀਆਂ ਤਾਂ ਦੱਸਦੀਆਂ, ਆਪਣੀਆਂ ਵੀ ਦੱਸਣੀਆਂ ਸੀ। ਮੈਂ ਕਿਹਾ ਤੁਹਾਡੀਆਂ ਦੱਸੀਆਂ ਮੈਂ ਤੇ ਮੇਰੀਆਂ ਹੁਣ ਤੁਸੀਂ ਦੱਸ ਦਿਓ ਫਿਰ ਫੋਨ ਕਰਕੇ।
ਦੱਸ, ਇਹ ਵੀ ਮਨਾਹੀ ਆ ਵੀ ਅਸੀਂ ਕਿਸੇ ਨੂੰ ਫੋਨ ਨਹੀਂ ਕਰ ਸਕਦੇ?
ਉਹਨੇ ਸਿਖਾ ਕੇ ਘੱਲਿਆ ਵਾ ਨਾ ਵੀ ਭੂਆ ਨੂੰ ਫੋਨ ਕੀਤਾ ਵਾ ਇਹ ਨਹੀਂ ਤੇ ਤੁਸੀਂ ਉਹਨਾਂ ਨੂੰ ਇਹ ਵੀ ਡੱਕਤਾ ਵੀ ਠੇਕੇ ਤੇ ਪੈਲੀ ਨਹੀਂ ਲੈਣੀ। ਮੈਂ ਕਿਹਾ ਵੀ ਮੇਰੀ ਸਿੱਧੀ ਪੱਧਰੀ ਗੱਲ ਸੁਣ ਲਾ, ਅਸੀਂ ਸ਼ਰੀਕਾਂ ਨੂੰ ਆਪਣੀ ਪੈਲੀ 'ਚ ਨਹੀਂ ਵੜਨ ਦੇਣਾ।
ਵੇਖ ਲੈ ਕਿੱਥੇ ਅਸੀਂ ਆਪਣੀ ਪੈਲੀ ਨੂੰ ਉਹਨਾਂ ਨੂੰ ਇਉਂ ਨਹੀਂ ਕਰਨ ਦਿੰਦੇ ਤੇ ਇਹ ਉਹਨਾਂ ਦੇ ਘਰ ਜਾ ਜਾ ਕਹਿਣ ਮੈਂ ਪੈਲੀ ਵੇਚ ਦੇਣੀ ਤੇ ਲੈ ਲਓ ਤੁਸੀਂ।
ਵਾਹੁਣੀ ਦਾ ਵਾਲਾ। ਜੇ ਨਹੀਂ ਤਾਂ ਤੁਸੀਂ ਲੈ ਲਓ ਠੇਕੇ ਤੇ। ਮੈਂ ਕਿਹਾ ਨਹੀਂ, ਅਸੀਂ ਨਹੀਂ ਲੈਣੀ।
ਉਹ ਨਹੀਂ ਉਹ ਭਰਾ, ਅਸੀਂ ਨਹੀਂ ਲੈਣੀ, ਇਹ ਨਿਰਾ ਕਪੱਤ ਵਾ।
ਤੇ ਜ਼ਬਾਨ ਪਤਾ ਤੇ ਏਡੀ ਲੰਮੀ ਆ।
ਭਾਵੇਂ ਅਸੀਂ ਠੇਕਾ ਰਮਨ, ਅਸੀਂ ਨਹੀਂ ਇਹਨਾਂ ਦੀ ਪੈਲੀ ਲੈਣੀ ਠੇਕੇ ਦੇ। ਜੇ ਅਸੀਂ ਠੇਕਾ ਦੇ ਵੀ ਦਿੱਤਾ ਨਾ ਤੇ ਭਲਕੇ ਦੀ ਰੰਨ ਨੇ ਕਹਿਣਾ ਇਹਨਾਂ ਨੇ ਤੇ ਦਿੱਤਾ ਕੱਖ ਨਹੀਂ।
ਨਹੀਂ ਨਹੀਂ ਅਸੀਂ ਨਹੀਂ ਲੈਣੀ, ਮੈਂ ਉਹਨੂੰ ਕਹਿਤਾ ਵਾ। ਤੇ ਨਾਲੇ ਜਾਂਦਾ ਜਾਂਦਾ ਪਤਾ ਮੈਨੂੰ ਕੀ ਕਹਿੰਦਾ, ਜੇ ਪੈਲੀ 'ਚ ਹਿੱਸਾ ਨਹੀਂ ਦੇਣਾ, ਮੇਰੇ ਨਾਂ ਨਹੀਂ ਕਰਾਉਣੀ, ਤੇ ਜੰਮਿਆ ਕਿਉਂ? ਮੈਂ ਕਿਹਾ ਇਹੋ ਜਿਹੇ ਨਖੱਤਿਆ ਗਲਤੀ ਹੋ ਗਈ, ਤੇ ਨਾਲੇ ਇਹ ਗੱਲਾਂ ਰਹਿ ਗਈਆਂ ਸੀ ਸੁਣਨ ਵਾਲੀਆਂ। ਤੈਨੂੰ ਜੰਮ ਕੇ ਪਾਲ ਪਲੋਸ ਕੇ ਏਡਾ ਕੀਤਾ ਤੇ ਹੁਣ ਤੂੰ ਮਿਹਣੇ ਦੇਣ ਡਿਆ ਮਾਂ ਨੂੰ।
ਚੱਲ ਪੁੱਤ, ਸਾਡੇ ਕੋਲ ਤਾਂ ਗਲਤੀ ਹੋ ਗਈ, ਗਾੜੀ ਤੁਸੀਂ ਨਾ ਇਹ ਕੰਮ ਕਰ। ਜਦੋਂ ਇੰਨੀਆਂ ਗੱਲਾਂ ਕਹਿੰਦਾ ਸੀ ਵੀ ਮੈਨੂੰ ਜੰਮਿਆ ਕਿਉਂ, ਤਾਂ ਆਖਣਾ ਸੀ ਪੁੱਤ ਜੇ ਸਾਡੇ ਕੋਲ ਗਲਤੀ ਹੋ ਗਈ, ਗਾੜੀ ਤੁਸੀਂ ਨਾ ਇਹ ਕਰ ਕੰਮ ਕਰ ਲਿਓ ਕਿਤੇ।
ਮੈਂ ਉਹਨੂੰ ਕੀ ਕਹਿੰਦੀ, ਮੇਰਾ ਤਾਂ ਘਰ ਇੱਥੇ ਪੂਰਾ ਕਰ ਗਿਆ, ਉਹਨੂੰ ਪਤਾ ਹੀ ਨਹੀਂ ਉਹਦੀ ਮਾਂ ਵਾ।
ਆਹ ਕੋਈ ਗੱਲ ਰਹਿਣ ਨਹੀਂ ਦਿੱਤੀ ਜਿਹੜੀ ਉਹਨੇ ਨਹੀਂ ਕਹੀ। ਮੇਰਾ ਤਾਂ ਤੈਨੂੰ ਬੇਦਖਲ ਕਰਦਾ ਰਮਨ,
ਕਰਨਾ ਹੀ ਪੈਣਾ ਜੇ ਇਦਾਂ ਦੇ ਕੰਮ ਕਰਨਗੇ।
ਅਖਬਾਰ 'ਚ ਕਢਾ ਦਿੰਦੇ ਆ ਵੀ ਬਿਲਕੁਲ ਇਹਨਾਂ ਜਿਹੜਾ ਲੈਣ ਦੇਣ ਕਰੂਗਾ ਉਹ ਆਪ ਖੁਦ ਜ਼ਿੰਮੇਵਾਰ ਹੋਊਗਾ, ਇਹ ਸਾਡਾ ਕੁਝ ਨਹੀਂ ਜੇ ਲੱਗਦਾ। ਆਪੇ ਜਿੱਥੇ ਮਰਜ਼ੀ ਤੁਰਿਆ ਫਿਰੇ ਲੈ ਲੈ ਫਿਰ ਇਹ ਹਿੱਸੇ ਪੈਲੀ ਦੇ।
ਇਦਾਂ ਹੀ ਹੋਣੀ ਆ ਜਿੱਦਾਂ ਦੇ ਕੰਮ ਕਰਨ ਡਿਆ ਵਾ।
ਹੱਦ ਹੋਈ ਇਹਦੇ ਵਾਲੀ, ਕਦੀ ਕੁਛ ਕਰਦਾ ਫਿਰਦਾ, ਕਦੀ ਕੁਛ ਕਰਦਾ ਫਿਰਦਾ।
ਚੱਲ ਮਸਾਂ ਹੀ ਕੰਮ ਨਿਬੜਿਆ ਕਿਤੇ। ਇੱਕ ਤੇ ਠੰਡ ਬੜੀ ਆ ਤੇ ਕਰਨਾ ਵੀ ਕੀ ਆ। ਇੱਕ ਤੇ ਇਦਾਂ ਹੀ ਖਲਾਰਾ ਪਾ ਛੱਡਦੇ, ਚੀਜ਼ ਵੀ ਨਹੀਂ ਸਾਂਭਦੇ ਹੈਗੇ। ਚੱਲ ਮੈਂ ਘੜੀ ਫੋਨ ਵੇਹਨੀ ਆ। ਮੰਮੀ ਦਾ ਫੋਨ ਆ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਵਧੀਆ ਵਧੀਆ, ਤੁਸੀਂ ਦੱਸੋ? ਅੱਛਾ ਅੱਛਾ। ਕਿਹਦਾ ਫੋਨ ਆਇਆ? ਭੂਆ ਦਾ? ਕੱਲ ਕਿ ਅੱਜ? ਅੱਛਾ, ਕੀ ਕਹਿੰਦੇ? ਵੇਖ ਲਓ, ਟਲੇ ਨਹੀਂ ਆ। ਕੱਲ ਮੈਨੂੰ ਵੀ ਲਾਇਆ ਸੀ ਇੱਥੇ, ਆਖਣ ਡਏ ਸੀ ਕਿ ਮੈਂ ਤੇਰੀ ਮੰਮੀ ਨੂੰ ਫੋਨ ਲਾਉਣਾ ਵਾ ਤੇ ਇਦਾਂ ਕਰਦੀ ਇਦਾਂ ਕਰਦੀ ਆ। ਮੈਂ ਕਿਹਾ ਮੈਂ ਦੱਸੋ ਕੀ ਕਰਨ ਦੀ ਆ, ਜੇ ਤੇ ਕੋਈ ਗਲਤੀ ਤਾਂ ਵੀ ਦੱਸੋ। ਮੈਨੂੰ ਵੀ ਡੇ ਸੀ ਕਹਿਣ ਕਿ ਤੇਰੀ ਮੰਮੀ ਨੂੰ ਫੋਨ ਲਾਉਣਾ ਵਾ, ਤੇ ਮੈਂ ਕਿਹਾ ਕੋਈ ਨਹੀਂ ਲਾ ਦੋ, ਮੰਮੀ ਨੂੰ ਕਿਹੜਾ ਨਹੀਂ ਪਤਾ ਹੈਗਾ ਸਾਰੀਆਂ ਗੱਲਾਂ ਦਾ। ਅੱਛਾ, ਤੁਸੀਂ ਕੀ ਕਿਹਾ? ਉਹ ਕੋਈ ਨਹੀਂ ਅੰਮੀ, ਇਹਨਾਂ ਦੀ ਨੀ ਪਰਵਾਹ ਕਰੋ। ਹਾਂਜੀ, ਨਾਲੇ ਮੰਮੀ ਮੇਰੀ ਗੱਲ ਸੁਣੋ, ਸਾਰਾ ਕੰਮ ਤੇ ਕਰੀਦਾ ਵਾ, ਉਹੋ ਹੀ ਨਾ ਕੰਮ ਕਾਰ ਵੀ ਸਾਰਾ ਕਰਨਾ, ਉਦਾਂ ਵੀ ਚਲੋ ਜਿਹੜਾ ਨਹੀਂ ਉਹੋ ਹੀ ਨਾਲ ਕਰਾਈਦਾ ਵਾ, ਤੇ ਜੇ ਫਿਰ ਵੀ ਆਖਣ ਵੀ ਇਹ ਕਰਦੀ ਕੱਖ ਨਹੀਂ ਆ ਤੇ ਫਿਰ ਤੇ ਮਾੜੀ ਗੱਲ ਵਾ ਨਾ ਇਹਨਾਂ ਵਾਸਤੇ। ਜਿਹੜੇ ਮੰਮੀ ਸਾਡੇ ਨੇ ਇਹ ਵੀ ਨਹੀਂ ਚੰਗੇ ਹੈਗੇ, ਗੱਲ ਮਾੜੀ ਜਿਹੀ ਹੁੰਦੀ ਚੁੱਕ ਕੇ ਫੋਨ ਉਸੇ ਵੇਲੇ ਉਹਨੂੰ ਲਾ ਕੇ ਦੱਸ ਦਿੰਦੇ ਆ। ਜੇ ਉਹ ਵਿਚੋਲਣ ਬਣੀ ਗਈ ਤਾਂ ਉਹਨਾਂ ਹੁਣ ਸਾਰੀ ਉਮਰ ਦਾ ਠੇਕਾ ਲਿਆ ਇਹਨਾਂ ਦਾ। ਗਲਤੀ ਆਪਣੀ ਹੁੰਦੀ ਤੇ ਕੱਢ ਅਗਲੇ ਦੀ ਦੇਣੀ ਹੁੰਦੀ ਏ।
ਅੱਛਾ, ਨਹੀਂ ਜੇ ਪੈਲੀ ਵੱਲੋਂ ਗੱਲ ਕਰਨ ਦੇ ਹੀ ਤੇ ਪੈਲੀ ਦੇ ਵਿੱਚ ਸਾਡਾ ਕਾਹਦਾ ਕਸੂਰ ਵਾ? ਜੇ ਸਾਨੂੰ ਵਿੱਚੋਂ ਥੋੜੇ ਬਹੁਤੇ ਦੇਈ ਜਾਣ ਤਾਂ ਸਾਨੂੰ ਕੀ ਲੋੜ ਪਈ ਆ ਦੇਣ ਦੀ ਕਿਸੇ ਨੂੰ? ਜੇ ਅਸੀਂ ਕਿਹਾ ਵੀ ਤੁਸੀਂ ਠੇਕੇ ਤੇ ਲੈ ਲਓ ਤਾਂ ਵੀ ਨਹੀਂ ਲੈਂਦੇ। ਉਹੋ ਹੀ ਨਾ, ਨਾ ਸਾਨੂੰ ਘਰ ਜੋਗੇ ਤੇ ਨਾ ਇਹਨਾਂ ਨੇ ਬਾਹਰ ਜੋਗੇ ਸਾਨੂੰ ਰਹਿਣ ਦੇਣਾ ਵਾ। ਜੇ ਹੁਣ ਕਿਸੇ ਦੇ ਰਿਸ਼ਤੇਦਾਰਾਂ ਦੇ ਜਾਵਾਂਗੇ ਤੇ ਗੋਡੇ ਗੋਡੇ ਸਾਡੀ ਬੇਇੱਜ਼ਤੀ ਕਰਾਉਂਦੇ ਆ ਉੱਥੇ, ਤੇ ਇਹਨਾਂ ਦੀ ਵੀ ਨਾਲ ਹੀ ਹੋਣੀ, ਕਿਹੜੀ ਸਾਡੀ ਇਕੱਲਿਆਂ ਦੀ ਆ। ਹਾਂਜੀ, ਉਹ ਕੋਈ ਗੱਲ ਨਹੀਂ ਅੰਮੀ, ਤੁਸੀਂ ਨਾ ਟੈਨਸ਼ਨ ਲਓ। ਉਹ ਕੋਈ ਨਹੀਂ, ਡੈਡੀ ਜੀ ਨੂੰ ਪਤਾ ਲੱਗ ਜੂ, ਡੈਡੀ ਜੀ ਨੂੰ ਸਭ ਪਤਾ ਹੀ ਹੈ ਵੀ ਕਿ ਕੀ ਕਰਦੇ ਆ ਤੇ ਕੀ ਨਹੀਂ ਕਰਦੇ। ਚਲੋ ਠੀਕ ਆ, ਕੋਈ ਗੱਲ ਨਹੀਂ, ਕੋਈ ਨੀ ਮੈਂ ਲਾਊਂ ਬਾਅਦ ਚ ਫਿਰ ਦੱਸੂਗੀ। ਠੀਕ ਹੈ, ਠੀਕ, ਓਕੇ। ਦੱਸ, ਉਸੇ ਵੇਲੇ ਵੇਖ ਲਾ, ਹਾਲੇ ਕੱਲ ਕਿਹਾ ਹੀ ਆ ਤੇ ਫੋਨ ਉਸੇ ਟਾਈਮ ਹੀ ਲਾ ਦਿੱਤਾ ਵਾ। ਇੱਕ ਤੇ ਜਿਹੜੇ ਮੰਮੀ ਸਾਡੇ ਆ ਨਾ, ਇਹ ਵੀ ਕਿ ਬੜੀ ਹੈਗੀ ਆ, ਗੱਲ ਮਾੜੀ ਜੀ ਹੁੰਦੀ ਆ ਤੇ ਨਾਲ ਦੋ ਲਾ ਕੇ ਦੱਸ ਦਿੰਦੀ ਆ।